ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਪਿੰਡ ਦੀਆਂ ਧੀਆਂ ਨੇ ਰਲ ਕੇ ਤੀਆਂ ਲਾਈਆਂ ਹੋਈਆਂ ਨੇ। ਮੇਰੇ ਨਾਲ ਜੋ ਇੱਥੇ ਮੌਜੂਦ ਨੇ ਗੁਰਜੀਤ ਸਿੰਘ ਲਹਿਰਾ, ਗੁਰਜੀਤ ਸਿੰਘ ਲਹਿਰਾ ਮੌਜੂਦ ਨੇ, ਗੱਲਬਾਤ ਕਰਦੇ ਹਾਂ।
ਸੁਣੀਦਾ ਘਰ ਘਰ ਉਹਦੀ ਸੋਭਾ ਨੀ, ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦਾ ਨੀ ਮੇਰੀ ਆਨਣਾ। ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦਾ, ਮਗਰ ਦੀ ਮਾਰਦਾ ਗੋਡਾ, ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ, ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ।
ਬਾਕੀ ਤਾਂ ਭਾਂਡੇ ਮੇਰੇ ਮਾਪਿਆਂ ਨੇ ਦਿੱਤੇ, ਬਾਕੀ ਤਾਂ ਭਾਂਡੇ ਮੇਰੇ ਬਾਪ ਗਵਾਂਢ ਦੱਸਦੀ ਨੀ, ਜਦੋਂ ਲੜਦੀ ਤੇ ਗਵਾਂਢ ਗਵਾਂਢ ਦੱਸ।
ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦੀਆਂ ਦੋ ਕੁੜੀਆਂ ਸੁਣੀਂਦੀਆਂ, ਉੱਥੋਂ ਦੀਆਂ ਦੋ ਕੁੜੀਆਂ ਸੁਣੀਂਦੀਆਂ, ਇੱਕ ਪਤਲੀ ਇੱਕ ਭਾਰੀ ਨੀ, ਪਤਲੀ ਦਾ ਤੇ ਵਿਆਹ ਹੋ ਗਿਆ, ਪਤਲੀ ਦਾ ਤੇ ਵਿਆਹ ਹੋ ਗਿਆ, ਭਾਰੀ ਰਹਿ ਗਈ ਕੁਆਰੀ, ਆਪੇ ਲੈ ਜਾਣਗੇ ਜਿਨ੍ਹਾਂ ਨੂੰ ਲੱਗੂ ਪਿਆਰੀ, ਆਪੇ ਲੈ ਜਾਣਗੇ ਜਿਨ੍ਹਾਂ ਨੂੰ ਲੱਗੂ।
ਪਾਉਣਾ ਇੱਕ ਲਾਲ ਪਾਉਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ ਵੀ, ਮੇਰੇ ਬਾਪ ਦਾ ਜਮਾਈ ਨੀ।
ਵਗਦੀ ਰਾਵੀ ਦੇ ਵਿੱਚ ਰੇਤੇ ਦੀਆਂ ਢੇਰੀਆਂ, ਤੋਰ ਦੇ ਮਾਏ ਨੀ ਰਾਂਝਾ ਨਿੱਤ ਪਾਵੇ ਫੇਰੀਆਂ, ਤੋਰ ਦੇ ਮਾਏ ਨੀ ਰਾਂਝਾ ਨਿੱਤ ਪਾਵੇ ਫੇਰੀਆਂ।
ਹਰਜੀਤ ਸਿੰਘ ਸੰਧੂ ਜੀ ਸੋਨੂੰ ਛੋਟੇ ਭਾਈ ਨੂੰ ਸਨਮਾਨਿਤ ਕਰਨਗੇ।
ਠੀਕ ਹੈ।
ਬਹੁਤ ਵਧੀਆ ਤਰੀਕੇ ਨਾਲ ਆਪਣੀ ਸੇਵਾ ਨਿਭਾ ਰਹੇ ਆ। ਉਹਨਾਂ ਦੇ ਨਾਲ ਵੀਰ ਰਾਣੀ ਤੇ ਉਹਦੇ ਨਾਲ ਸਾਡੇ ਪ੍ਰੀਤੀ ਮੇੜ ਜੀ, ਜਿਨ੍ਹਾਂ ਦੇ ਇਹ ਯਤਨਾਂ ਸਦਕਾ ਆਹ ਜਿਹੜਾ ਪ੍ਰੋਗਰਾਮ ਹੈ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾ ਰਿਹਾ।
ਧੰਨਪ੍ਰੀਤ ਸਿੰਘ ਭਾਜੀ ਕੁਝ ਸ਼ਬਦ ਬੋਲਣਗੇ।
ਪਰਦੇਸਣਾ ਇਸੇ ਕਰਕੇ ਕਿਹਾ ਜਾਂਦਾ ਸੀ ਕਿਉਂਕਿ ਜਦੋਂ ਧੀ ਤੁਸੀਂ ਵਿਆਹ ਕੇ ਤੋਰ ਦਿੱਤੀ, ਕਈ ਵਾਰੀ ਕਈ ਕਈ ਸਾਲ, ਕਈ ਕਈ ਮਹੀਨੇ। ਸੋ ਮੈਂ ਸਰਪੰਚ ਸਾਹਿਬ ਨੂੰ ਕਹਿੰਦਾ ਵੀ ਅੱਗੇ ਵੀ ਜੋ ਤੀਆਂ ਹੋਈਆਂ, ਅਗਲੀ ਤੀਆਂ ਤੇ ਮੈਂ 25,000 ਭੇਜੂੰਗਾ, ਤਾਂ 5-5 ਹਜ਼ਾਰ ਵਧਾਈ ਜਾਓ। ਤੇ ਮੇਰੀਆਂ ਭੈਣਾਂ, ਮੇਰੀਆਂ ਧੀਆਂ, ਮੇਰੀਆਂ ਬੇਟੀਆਂ, ਮਾਵਾਂ, ਜਿਵੇਂ ਵੀ ਤੁਸੀਂ ਇਸ ਪਿੰਡ ਦੇ ਵਿੱਚ ਸਾਰੇ ਰਲ ਮਿਲ ਕੇ ਪਿਆਰ ਨਾਲ ਹੱਸਦੇ ਵਸਦੇ ਰਹੋਗੇ, ਤੋ ਅਸੀਂ ਹਮੇਸ਼ਾ ਤੁਹਾਡੇ ਨਾਲ। ਚੜ੍ਹਦੀ ਕਲਾ ਬਖਸ਼ੇ, ਤੁਸੀਂ ਵੀ ਸਾਰੇ ਹੱਸਦੇ ਵਸਦੇ ਰਹੋ। ਬਹੁਤ ਬਹੁਤ ਧੰਨਵਾਦ। ਕੈਥ ਸਾਹਿਬ, ਕਸ਼ਮੀਰ ਕੈਥ ਭਾਜੀ, ਮੈਂ ਤਾਂ ਭੁੱਲ ਜਾਂਦਾ ਕਿਉਂਕਿ ਸਾਡਾ ਇਹਨਾਂ ਨਾਲ ਰਿਸ਼ਤਾ ਬਹੁਤ ਪੁਰਾਣਾ। ਮੈਂ ਛੋਟਾ ਹੁੰਦਾ ਇਹਨਾਂ ਦੇ ਘਰ ਜਾਂਦਾ ਰਿਹਾ ਬਹੁਤ, ਤੇ ਤਾਂ ਸਾਰੇ ਹੱਸਦੇ ਵਸਦੇ ਰਹੋ। ਬਹੁਤ ਬਹੁਤ ਧੰਨਵਾਦ। ਕੈਥ ਸਾਹਿਬ, ਕਸ਼ਮੀਰ ਕੈਥ ਭਾਜੀ, ਮੈਂ ਤਾਂ ਭੁੱਲ ਜਾਂਦਾ ਕਿਉਂਕਿ ਸਾਡਾ ਇਹਨਾਂ ਨਾਲ ਰਿਸ਼ਤਾ ਬਹੁਤ ਪੁਰਾਣਾ। ਮੈਂ ਛੋਟਾ ਹੁੰਦਾ ਇਹਨਾਂ ਦੇ ਘਰ ਜਾਂਦਾ ਰਿਹਾ ਬਹੁਤ, ਤੇ ਤਾਇਆ ਜੀ ਸਾਡੇ ਘਰਾਂ 'ਚ ਆਉਂਦੇ ਹੁੰਦੇ ਸੀ। ਉਹ ਸਾਡਾ ਇਹ ਬਹੁਤ ਹੀ, ਅਸੀਂ ਗੜ੍ਹ ਸਾਰਾ ਆਪਣਾ ਗੁਆਂਢੀ ਪਿੰਡ ਆ, ਸਾਰੇ ਹੀ ਮਿੱਤਰ ਆ, ਪਰ ਇਹ ਜਿਹੜਾ ਪਰਿਵਾਰ ਆ, ਇਹਨਾਂ ਨਾਲ ਸਾਡੀ ਪਰਿਵਾਰਕ ਸਾਂਝ ਪਹਿਲਾਂ ਤੋਂ। ਸੋ ਬਹੁਤ ਬਹੁਤ ਕਸ਼ਮੀਰ ਕੈਥ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਆਪਣੇ ਬਹੁਤ ਹੀ ਕੀਮਤੀ ਸਮੇਂ ਚੋਂ ਜਿਹੜਾ ਸਮਾਂ ਕੱਢ ਕੇ ਅੱਜ ਇੱਥੇ ਹਾਜ਼ਰੀ ਲਾਈ ਆ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਹਮੇਸ਼ਾ ਮਿਲਦੇ ਰਵਾਂਗੇ ਅੱਗੇ ਤੋਂ ਵੀ। ਜਿਉਂਦੇ ਵਸਦੇ ਰਹੋ।
ਔਰ ਪ੍ਰਬੰਧਕ ਮੇਲੇ ਦੀ ਦੇਖ ਰੇਖ ਕਰ ਰਹੇ ਨੇ। ਹਰ ਇੱਕ ਆਪਣੇ ਵੱਲੋਂ ਬਾਖੂਬੀ ਫਰਜ਼ ਨਿਭਾ ਰਿਹਾ ਹੈ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।